ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਵਪਾਰੀ ਦੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਉਦੋਂ ਵਪਾਰ ਹੈ ਜਿਹੜਾ ਉਹ ਊਠਾਂ 'ਤੇ ਹੁੰਦਾ ਸੀ। ਊਠਾਂ 'ਤੇ ਸਮਾਨ ਲੱਦ ਕੇ ਲੈ ਕੇ ਜਾਇਆ ਜਾਂਦਾ ਸੀ ਦੂਰ ਦੂਰ ਤੱਕ, ਜਿੱਥੋਂ ਤੱਕ ਸਮਾਨ ਕਿਸੇ ਵਪਾਰੀ ਨੇ ਵੇਚਣਾ ਹੁੰਦਾ ਸੀ। ਤਾਂ ਉਹ ਜਾਂਦੇ ਜਾਂਦੇ ਕਈ ਵਾਰ ਰਾਤ ਵੀ ਪੈ ਜਾਂਦੀ ਸੀ ਅਤੇ ਰਾਤ ਨੂੰ ਬਾਹਰ ਰੁਕਣਾ ਵੀ ਪੈ ਜਾਂਦਾ ਸੀ। ਤਾਂ ਇੱਕ ਵਾਰ ਇਸੇ ਤਰ੍ਹਾਂ ਇੱਕ ਵਪਾਰੀ ਹੈ ਜਿਹੜਾ ਉਹ ਊਠਾਂ 'ਤੇ ਸਮਾਨ ਲੱਦ ਕੇ ਲਿਜਾ ਰਿਹਾ ਸੀ। ਤਾਂ ਉਹਨੇ ਕੋਸ਼ਿਸ਼ ਤਾਂ ਕੀਤੀ ਕਿ ਦਿਨ ਖੜ੍ਹੇ ਖੜ੍ਹੇ ਪਹੁੰਚਿਆ ਜਾਵੇ, ਪਰ ਨਹੀਂ ਪਹੁੰਚ ਸਕੇ ਅਤੇ ਉਹਨਾਂ ਨੂੰ ਰਸਤੇ ਦੇ ਵਿੱਚ ਰੁਕਣਾ ਪੈ ਗਿਆ। ਤਾਂ ਉਹ ਆਪਣਾ ਸਮਾਨ ਨਾਲ ਹੀ ਲੈ ਕੇ ਜਾਂਦੇ ਸੀ। ਤਾਂ ਉਹਨੇ ਟੈਂਟ ਲਾ ਲਿਆ, ਠੰਡ ਬਹੁਤ ਸੀ, ਤਾਂ ਉਹ ਰਾਤ ਨੂੰ ਟੈਂਟ ਦੇ ਵਿੱਚ ਵੜ ਕੇ ਪੈ ਗਿਆ। ਹੁਣ ਇੱਕ ਊਠ ਜਿਹੜਾ ਉਸਦੇ ਟੈਂਟ ਦੇ ਨੇੜੇ ਹੀ ਸੀ, ਥੋੜ੍ਹਾ ਸਮਾਂ ਲੰਘਿਆ ਤਾਂ ਉਹਨੂੰ ਹਲਚਲ ਜਿਹੀ ਮਹਿਸੂਸ ਹੋਈ ਕਿ ਜਿਵੇਂ ਊਠ ਹੈ ਜਿਹੜਾ ਉਹਦਾ ਇੱਕ ਪੈਰ ਟੈਂਟ ਦੇ ਅੰਦਰ ਆ ਗਿਆ ਹੁੰਦਾ। ਤਾਂ ਉਹ ਜਿਹੜਾ ਵਪਾਰੀ ਸੀ ਉਹ ਉੱਠਿਆ, ਉਹਨੇ ਦੇਖਿਆ, ਤਾਂ ਉਹਨੇ ਊਠ ਦਾ ਉਹ ਪੈਰ ਬਾਹਰ ਨੂੰ ਟੈਂਟ ਤੋਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਊਠ ਬੋਲ ਪਿਆ। ਕਹਿੰਦਾ, ਬਾਹਰ ਬਹੁਤ ਠੰਡ ਹੈ ਮਾਲਕ, ਮੈਂ ਤਾਂ ਠੰਡ ਦੇ ਵਿੱਚ ਬਿਲਕੁਲ ਬਰਫ਼ ਬਣ ਜਾਊਂਗਾ, ਇੱਕ ਪੈਰ ਤਾਂ ਮੈਨੂੰ ਆਪਣੇ ਟੈਂਟ ਦੇ ਅੰਦਰ ਕਰ ਲੈਣ ਦਿਓ, ਇੰਨੀ ਜਗ੍ਹਾ ਪਈ ਹੈ, ਮੈਂ ਤੁਹਾਨੂੰ ਤੰਗ ਨਹੀਂ ਕਰਦਾ। ਤਾਂ ਉਸ ਵਪਾਰੀ ਨੂੰ ਵੀ ਚਲੋ ਉਹਦੇ 'ਤੇ ਦਇਆ ਆ ਗਈ ਵੀ ਠੀਕ ਹੈ। ਹੁਣ ਫਿਰ ਉਹਦੀ ਜਾਗ ਥੋੜ੍ਹੀ ਦੇਰ ਬਾਅਦ ਖੁੱਲ੍ਹੀ ਤਾਂ ਉਹਨੇ ਦੇਖਿਆ ਕਿ ਦੂਜਾ ਪੈਰ ਹੈ ਜਿਹੜਾ ਉਹ ਵੀ ਟੈਂਟ ਦੇ ਅੰਦਰ ਸੀ। ਤਾਂ ਹੁਣ ਫਿਰ ਉਹਨੇ ਉਸ ਊਠ ਨੂੰ ਕਿਹਾ ਵੀ ਇਹ ਤੂੰ ਕੀ ਕਰ ਰਿਹਾ, ਤੂੰ ਤਾਂ ਮੈਨੂੰ ਸੌਣ ਹੀ ਨਹੀਂ ਦੇ ਰਿਹਾ। ਤਾਂ ਫੇਰ ਊਠ ਦੀ ਉਹੀ ਗੱਲ ਸੀ ਕਿ ਬਹੁਤ ਠੰਡ ਹੈ, ਇੱਕ ਪੈਰ ਹੋਰ ਮੈਨੂੰ ਅੰਦਰ ਕਰ ਲੈਣ ਦਿਓ, ਬਸ ਮੈਂ ਥੋੜ੍ਹੀ ਜਗ੍ਹਾ ਹੀ ਹੋਰ ਲਊਂਗਾ, ਤੁਸੀਂ ਉੱਧਰ ਨੂੰ ਹੋ ਕੇ ਪੈ ਜਾਓ, ਮੈਂ ਤੁਹਾਨੂੰ ਤੰਗ ਨਹੀਂ ਕਰਦਾ। ਤਾਂ ਵਪਾਰੀ ਨੇ ਸੋਚਿਆ ਕਿ ਚਲੋ ਠੀਕ ਹੈ, ਠੰਡ ਤਾਂ ਹੈ ਹੀ। ਤਾਂ ਇਸੇ ਤਰ੍ਹਾਂ ਤੀਸਰੀ ਵਾਰ ਫੇਰ ਇੱਦਾਂ ਹੀ ਹੋਇਆ। ਹੁਣ ਊਠ ਹੈ ਜਿਹੜਾ ਉਹਨੇ ਆਪਣਾ ਪੂਰਾ ਮੂੰਹ ਅਤੇ ਆਪਣੇ ਦੋਨੇ ਪੈਰ ਹੀ ਅੰਦਰ ਕਰ ਲਏ ਟੈਂਟ 'ਚ, ਅਤੇ ਵਪਾਰੀ ਲਈ ਤਾਂ ਜਗ੍ਹਾ ਹੀ ਬਹੁਤ ਥੋੜ੍ਹੀ ਜਿਹੀ ਬਚ ਗਈ ਅਤੇ ਫਿਰ ਉਹਦੀ ਜਾਗ ਖੁੱਲ੍ਹ ਗਈ। ਤਾਂ ਉਹਨੇ ਹੁਣ ਊਠ ਨੂੰ ਕਿਹਾ ਕਿ ਇਹ ਤਾਂ ਬਹੁਤ ਜ਼ਿਆਦਾ ਹੋ ਗਿਆ, ਤੂੰ ਮੈਨੂੰ ਆਰਾਮ ਨਹੀਂ ਕਰਨ ਦੇ ਰਿਹਾ ਅਤੇ ਕੱਲ੍ਹ ਨੂੰ ਮੇਰੇ ਤੋਂ ਕੰਮ ਨਹੀਂ ਹੋਣਾ। ਦੂਸਰੇ ਊਠ ਹੈ ਜਿਹੜੇ ਉਹ ਵੀ ਤਾਂ ਬਾਹਰ ਬੈਠੇ ਆ ਆਰਾਮ ਨਾਲ, ਤੈਨੂੰ ਜ਼ਿਆਦਾ ਠੰਡ ਲੱਗ ਰਹੀ ਹੈ। ਤਾਂ ਫਿਰ ਊਠ ਨੇ ਉਵੇਂ ਹੀ ਮਿੰਨਤਾਂ ਕਰਨੀਆਂ ਸ਼ੁਰੂ ਕਰਤੀਆਂ। ਚਲੋ ਵਪਾਰੀ ਹੈ ਜਿਹੜਾ ਉਹ ਥੱਕਿਆ ਹੋਇਆ ਸੀ, ਫਿਰ ਸੌਂ ਗਿਆ। ਪਰ ਹੁਣ ਜਦੋਂ ਵਪਾਰੀ ਦੀ ਅੱਖ ਖੁੱਲ੍ਹੀ ਤਾਂ ਸਾਰੇ ਦਾ ਸਾਰਾ ਊਠ ਹੈ ਜਿਹੜਾ ਉਹ ਟੈਂਟ ਦੇ ਵਿੱਚ ਸੀ ਅਤੇ ਵਪਾਰੀ ਲਈ ਕੋਈ ਜਗ੍ਹਾ ਨਹੀਂ ਸੀ। ਹੁਣ ਊਠ ਕਹਿਣ ਦੇ ਬਾਵਜੂਦ ਵੀ ਉਸ ਟੈਂਟ 'ਚੋਂ ਬਾਹਰ ਨਹੀਂ ਸੀ ਨਿਕਲ ਰਿਹਾ ਅਤੇ ਜਿਹੜਾ ਵਪਾਰੀ ਹੈ ਉਹ ਟੈਂਟ ਦੇ ਵਿੱਚ ਹੁਣ ਬੈਠ ਹੀ ਨਹੀਂ ਸੀ ਸਕਦਾ।
ਉਹ ਹੌਲੀ ਹੌਲੀ ਟੈਂਟ ਤੋਂ ਬਾਹਰ ਹੋ ਗਿਆ। ਤਾਂ ਊਠ ਹੈ ਜਿਹੜਾ, ਉਹਨੇ ਆਰਾਮ ਨਾਲ ਰਾਤ ਕੱਢੀ ਟੈਂਟ ਦੇ ਵਿੱਚ ਤੇ ਵਪਾਰੀ ਬਾਹਰ ਠੰਡ ਦੇ ਵਿੱਚ ਸਾਰੀ ਰਾਤ ਕੁੰਗੜਦਾ ਰਿਹਾ। ਤਾਂ ਦੋਸਤੋ, ਜਦੋਂ ਕੋਈ ਇਸ ਤਰ੍ਹਾਂ ਦੀ ਬਾਹਰਲੀ ਜਿਹੜੀ ਤਾਕਤ ਹੈ ਤੁਹਾਨੂੰ ਤੰਗ ਕਰਨਾ ਸ਼ੁਰੂ ਕਰੇ, ਤੁਹਾਡੇ ਆਰਾਮ ਦੇ ਵਿੱਚ, ਤੁਹਾਡੀ ਵਸਦੀ ਰਸਦੀ ਜ਼ਿੰਦਗੀ ਹੈ ਜਿਹੜੀ, ਉਹਦੇ ਵਿੱਚ ਦਖਲ ਅੰਦਾਜ਼ੀ ਸ਼ੁਰੂ ਕਰੇ, ਉੱਥੇ ਹੀ ਉਹਨੂੰ ਰੋਕ ਦਿਓ। ਕਿਉਂਕਿ ਹੌਲੀ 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 ਜੇ ਤੁਸੀਂ ਰੋਕੋਗੇ ਨਹੀਂ ਤਾਂ ਉਹਨੇ ਵੱਧਦੇ ਹੀ ਜਾਣਾ। ਜਿਵੇਂ ਕਹਿੰਦੇ ਹੁੰਦੇ ਆ ਕਿ ਜੇ ਅਸੀਂ ਉਂਗਲੀ ਫੜਾ ਦਈਏ ਕਿਸੇ ਨੂੰ ਤਾਂ ਉਹ ਆਪਣੇ ਆਪ ਹੀ ਹੌਲੀ ਹੌਲੀ ਬਾਂਹ ਫੜ ਲੈਂਦਾ। ਤਾਂ ਇਹ ਗਲਤੀ ਕਰੋ ਹੀ ਨਾ। ਅਸੀਂ ਸ਼ੁਰੂਆਤ ਨਾ ਕਰੀਏ ਤਾਂ ਸੌਖੇ ਰਵਾਂਗੇ। ਜੇ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ, ਦੂਸਰੇ 'ਤੇ ਵਿਸ਼ਵਾਸ ਕਰ ਲੈਂਦੇ ਹਾਂ, ਦਇਆ ਕਰ ਲੈਂਦੇ ਹਾਂ, ਤਾਂ ਹੌਲੀ ਹੌਲੀ ਆਦਮੀ ਉਹ ਆਪਣਾ ਰੰਗ ਦਿਖਾਉਣ ਲੱਗ ਜਾਂਦਾ ਅਤੇ ਫਿਰ ਪਛਤਾਉਣ ਤੋਂ ਇਲਾਵਾ ਤੁਹਾਡੇ ਕੋਲ ਕੁਛ ਨਹੀਂ ਬਚਦਾ। Thank you.